ਉਹ ਹੱਥ ਆਇਆ ਸੀ ਸੁਨਹਿਰੀ ਮੌਕਾ ਖੁੰਝਿਆ, ਹੱਥ ਆਇਆ ਸੀ ਸੁਨਹਿਰੀ ਮੌਕਾ ਖੁੰਝਿਆ, ਹੋ ਕੌਮ ਦੇ gadara ਆਂ ਅਸੀਂ। ਹੋ ਆ ਪੰਜਾਬੀਓ ਤੁਸ਼ੀ ਤਾਂ ਸਿੱਧ ਕਰਤਾ, ਉਹ juttian de yaar ਆਂ ਅਸੀਂ। ਹੋ ਆ ਪੰਜਾਬੀਓ ਤੁਸ਼ੀ ਤਾਂ ਸਿੱਧ ਕਰਤਾ, ਉਹ juttian de yaar ਆਂ ਅਸੀਂ। ਹੋ ਆਪੇ ਪਿੱਟਦੇ ਰਹੇ ਸੀ ਐਨੇ ਸਾਲਾਂ ਤੋਂ ਕਿ ਚੋਰ ਕੁੱਤੀ ਰਲੇ ਹੋਏ ਆ। ਹੋ ਕਿਵੇਂ ਭੁੱਲ ਗਏ ਚੁਰਾਸੀ ਵਾਲੇ ਦੌਰ ਨੂੰ ਕਿ ਲੱਖਾਂ ਸਿਵੇ ਬਲੇ ਹੋਏ ਆ। ਐਨ ਮੌਕੇ ਤੇ ਜ਼ਮੀਰ ਤੁਸਾਂ ਵੇਚਤਾ, ਐਨ ਮੌਕੇ ਤੇ ਜ਼ਮੀਰ ਤੁਸਾਂ ਵੇਚਤਾ, ਬਨਾਵਟੀ ਪਹਿਰੇਦਾਰ ਆਂ ਅਸੀਂ। ਹੋ ਆ ਪੰਜਾਬੀਓ ਤੁਸ਼ੀ ਤਾਂ ਸਿੱਧ ਕਰਤਾ, ਹੋ juttian de yaar ਆਂ ਅਸੀਂ। ਹੋ ਸਾਨੂੰ ਆਦਤ ਛਿੱਤਰ ਬਸ ਖਾਣ ਦੀ, ਕਿ ਨੀਲੇ ਹੋਣ ਭਾਵੇਂ ਜਾਂ ਚਿੱਟੇ। ਆਉਂਦੇ ਸਾਲਾਂ ਨੂੰ ਫੇਰ ਰਲ ਕੇ ਹੀ ਪਿੱਟਣਾ, ਜੋ ਆਉਣੇ ਫੇਰ ਇੱਕੋ ਜਿਹੇ ਸਿੱਟੇ। ਸਲਫਾਸ ਹੀ ਸਵਾਦ ਸਾਨੂੰ ਲੱਗਦੀ, ਸਲਫਾਸ ਹੀ ਸਵਾਦ ਸਾਨੂੰ ਲੱਗਦੀ, ਉਹ ਖੁਦਕੁਸ਼ੀ ਕਾਰ ਆਂ ਅਸੀਂ। ਹੋ ਵਾ ਪੰਜਾਬੀਓ ਤੁਸ਼ੀ ਤਾਂ ਸਿੱਧ ਕਰਤਾ, ਉਹ juttian de yaar ਆਂ ਅਸੀਂ। ਹੋ ਢਿੱਲੋਂ ਤੂੰ ਤਾਂ ਘੱਟੋ ਘੱਟ ਸੀ ਜ਼ਮੀਰ ਜਿਉਂਦੀ ਰੱਖੀ ਨਾ ਈਮਾਨ ਵੇਚਿਆ। ਇਹਨਾਂ ਸ਼ੁਕਰਿਆਂ ਵਾਂਗੂ ਨਹੀਂ ਉਹ ਰਲ ਕੇ ਸਤੌਜ ਵਾਲਾ ਮਾਨ ਵੇਚਿਆ। ਹੋ ਇੱਕ ਗਿਆ ਸੀ ਤਾਂ ਦੂਜਾ ਚੋਰ ਆ ਗਿਆ, ਇੱਕ ਗਿਆ ਸੀ ਤਾਂ ਦੂਜਾ ਚੋਰ ਆ ਗਿਆ, ਗੁਰੂ ਦੇ ਗੁਨਾਹਗਾਰ ਆਂ ਅਸੀਂ। ਹੋਵਾ ਪੰਜਾਬੀਓ ਤੁਸ਼ੀ ਤਾਂ ਸਿੱਧ ਕਰਤਾ, ਹੋ juttian de yaar ਆਂ ਅਸੀਂ। ਹੋਵਾ ਪੰਜਾਬੀਓ ਤੁਸ਼ੀ ਤਾਂ ਸਿੱਧ ਕਰਤਾ, ਉਹ juttian de yaar ਆਂ ਅਸੀਂ।